ਕਿਸਾਨ ਭਰਾਵੋ, ਰਿਜ਼ਲਟ ਆ ਗਿਆ। ਜਿਹੜਾ ਆਪਾਂ ਇੱਕ ਮਟੀਰੀਅਲ ਪਾਇਆ ਸੀ, ਬਾਰਾਂ ਤਰੀਕ jhona ਲੱਗਿਆ ਸੀਗਾ, ਸੱਤਵੇਂ ਦਿਨ ਆਪਾਂ ਮਟੀਰੀਅਲ ਪਾਇਆ ਸੀਗਾ ਪਹਿਲੀ ਸੁਪਰ ਯੂਰੀਆ ਦੇ ਨਾਲ। ਕਿਹੜਾ ਮਟੀਰੀਅਲ ਪਾਇਆ ਸੀ ਉਹ ਵੀ ਦੱਸਾਂਗੇ। ਇਹ ਚੀਜ਼ ਪੇਟੈਂਟ ਟੈਕਨੋਲੋਜੀ ਦੀ ਹੈ ਤੇ ਇਹ ਚੀਜ਼ ਮੇਡ ਇਨ ਅਮੈਰੀਕਾ ਤੇ ਇਹ ਚੀਜ਼ ਇੰਟਰਨੈਸ਼ਨਲ ਬ੍ਰਾਂਡ ਨੇ ਤਿਆਰ ਕੀਤੀ ਹੈਗੀ ਆ। ਇਹਦੇ ਬਾਰੇ ਗੱਲਬਾਤ ਕਰਦੇ ਹੈਗੇ ਆ। ਆਪਣੇ ਖੇਤਾਂ ਦੇ ਵਿੱਚ ਪਈ ਹੋਈ ਉਹ dap ਜਿਹੜੀ ਬੂਟਾ ਲੈਣ ਦੇ ਅਸਮਰਥ ਹੁੰਦਾ ਜਾਂ ਕਿਤੇ ਟਾਈਮੀ ਬੇਟਾਈਮੀ ਮਿਲਦੀ ਹੈ, ਇਹਦੇ ਵਿੱਚੋਂ ਬੈਕਟੀਰੀਆ ਕੈਦ ਕਰਕੇ ਭੇਜਦੇ, ਆਈਸੋਲੇਟ ਕਰਕੇ, ਕਿ ਆਪਣੇ ਖੇਤਾਂ ਵਿੱਚ ਪਿਆ ਹੋਇਆ ਆ ਘੁਲਣਸ਼ੀਲ ਜਿਹੜਾ ਫਾਸਫੋਰਸ ਹੈ ਉਹ ਇਹਨੂੰ ਮਿਲੇ। ਤੇ ਫਾਸਫੋਰਸ ਦਾ ਮੇਨ ਕੰਮ ਕੀ ਹੈਗਾ? ਜੜ੍ਹਾਂ ਦਾ ਵਾਧਾ ਵਿਕਾਸ ਕਰਨਾ। ਇੰਨਾ ਫਰਕ ਹੈ ਜੀ, ਇਹਦੀਆਂ ਇੰਨਾ ਕੁ, ਇਹ ਇੰਨਾ ਜ਼ਿਆਦਾ ਹੈ। ਤੇ ਬੂਟਿਆਂ ਦਾ ਇਹਦੇ ਵਿੱਚ ਬੱਤੀ ਟਿੱਲਰ ਹੈ, ਇਹਦੇ ਵਿੱਚ ਉਨੱਤੀ ਟਿੱਲਰ ਆ। ਤੇ ਟਿੱਲਰ ਦਾ ਵੀ ਬਹੁਤ ਜ਼ਿਆਦਾ ਫਰਕ ਹੈਗਾ। ਇੱਕ ਮਹੀਨੇ ਦੇ ਵਿੱਚ, ਅੱਜ ਬਾਰਾਂ ਜੁਲਾਈ ਹੈਗੀ ਆ, ਬਾਰਾਂ ਜੁਲਾਈ ਨੂੰ ਤੁਸੀਂ ਦੇਖੋ ਇੰਨਾ ਜ਼ਿਆਦਾ ਫਰਕ ਪਿਆ ਹੈਗਾ। ਇੱਕ ਆਪਾਂ ਕਹਿ ਸਕਦੇ ਹਾਂ ਪਹਿਲੇ ਸਟੈਪ ਦੇ ਵਿੱਚ ਚੀਜ਼ ਪਾਸ ਹੋ ਗਈ। ਪਾਸ ਪੂਰਨ ਉਦੋਂ ਹੋਊਗੀ, ਕੱਚੇ ਪੇਪਰਾਂ 'ਚੋਂ ਤਾਂ ਪਾਸ ਹੋ ਗਈ, ਪੱਕੇ ਪੇਪਰ ਉਦੋਂ ਹੋਣਗੇ ਜਦੋਂ ਝਾੜ ਦੇ ਵਿੱਚ ਵਾਧਾ ਹੋਊਗਾ। ਰੰਗ ਰੂੰਗ ਨਾਲ ਆਪਾਂ ਨੂੰ ਖੁਸ਼ ਹੋਣ ਦੀ ਲੋੜ ਨਹੀਂ ਹੈਗੀ। ਆਪਾਂ ਦਾਣਿਆਂ ਦੀ ਲੰਬਾਈ, ਦਾਣਿਆਂ ਦੀ ਭਰਾਈ, ਫੋਕ ਸਾਰਾ ਕੁਝ ਦੇਖਾਂਗੇ ਤੇ ਐਂਡ ਤੇ ਭਾਰ ਦੇਖਾਂਗੇ ਦਾਣਿਆਂ ਦਾ। ਜੇ ਉਹਦੇ ਵਿੱਚ ਬੜੋਤਰੀ ਹੁੰਦੀ ਹੈ ਤਾਂ ਇਹ ਚੀਜ਼ ਨੂੰ ਮੈਂ ਪਹਿਲ ਦੇ ਆਧਾਰ ਤੇ ਹਰ ਇੱਕ ਕਿਸਾਨਾਂ ਦੀ ਮੀਟਿੰਗ ਦੇ ਵਿੱਚ, ਰੀਲਾਂ ਦੇ ਵਿੱਚ, ਵੀਡੀਓ ਦੇ ਵਿੱਚ, ਫਸਲ ਦੇ ਸ਼ੁਰੂਆਤੀ ਦੌਰ ਦੇ ਵਿੱਚ, ਬਿਜਾਈਆਂ ਦੇ ਵਿੱਚ ਆਪਾਂ ਨੂੰ ਵਰਤਣ ਦੇ ਵਿੱਚ ਕੋਈ ਵੀ ਦੱਸਣ 'ਚ ਸਮੱਸਿਆ ਨਹੀਂ ਹੋਵੇਗੀ।